ਹਾਂਜੀ, ਵੱਸਦੇ ਘਰਾਂ ਦੀ ਕਦੇ ਚੁੱਲ੍ਹਾ ਨਿਸ਼ਾਨੀ ਹੁੰਦੀ ਸੀ, ਕਦੀ-ਕਦੀ ਚੁੱਲ੍ਹਾ ਆਪਣਾ ਤੇ ਅੱਗ ਬੇਗਾਨੀ ਹੁੰਦੀ ਸੀ। ਅੱਜ ਚੁੱਲ੍ਹਾ ਕਹਿੰਦਾ, ਜਦੋਂ ਮੇਰਾ ਪਰਿਵਾਰ 16 ਜੀਆਂ ਦਾ ਹੁੰਦਾ ਸੀ, ਦਾਦਾ ਦਾਦੀ, ਚਾਚਾ ਚਾਚੀ, ਪੁੱਤਰਾਂ ਧੀਆਂ ਦਾ ਹੁੰਦਾ ਸੀ, ਉਦੋਂ ਮੈਂ ਕੱਲਾ ਖੱਪਦਾ ਹੁੰਦਾ ਸੀ, ਥੱਪਦਾ ਸੀ, ਸਾਰੇ ਟੱਬਰ ਨੂੰ ਕੱਲਾ ਮੈਂ ਸਾਂਭਦਾ ਸੀ। ਸਾਰੇ ਟੱਬਰ ਦਾ ਪੇਟ ਭਰ ਕੇ ਕੱਲਾ ਮੈਂ ਪਾਲਦਾ ਹੁੰਦਾ ਸੀ। ਹੁਣ ਤਾਂ ਹੋ ਗਏ ਨੇ ਸਾਰੇ ਅਲੱਗੋ ਅਲੱਗ। ਚੁੱਲ੍ਹਾ ਕਹਿੰਦਾ, ਮੇਰੀ ਛੇ ਚੁੱਲ੍ਹਿਆਂ ਵਿੱਚ ਵੰਡੀ ਗਈ ਏ ਅੱਗ। ਤਿੰਨ ਘਰ ਕਰਜ਼ਾਈ ਨੇ, ਦੋ ਘਰ ਨਸ਼ੇਈ ਨੇ, ਇੱਕ ਘਰ ਸੱਤ ਸਮੁੰਦਰੋਂ ਪਾਰ ਨਿਕਲ ਗਿਆ। ਚੁੱਲ੍ਹੇ ਨੇ ਠੰਡਾ ਹੋਂਕਾ ਭਰ ਕੇ ਕਿਹਾ, ਦੇਖੋ, ਅੱਜ ਮੇਰਾ ਸਾਰਾ ਹੀ ਪਰਿਵਾਰ ਮੇਰੇ ਹੱਥੋਂ ਨਿਕਲ ਗਿਆ। ਅੱਜ ਮੇਰਾ ਸਾਰਾ ਹੀ ਪਰਿਵਾਰ ਮੇਰੇ ਹੱਥੋਂ ਨਿਕਲ ਗਿਆ। ਮੈਂ ਰਿਸ਼ਤਿਆਂ ਨੂੰ ਨਿਭਾਉਣ ਵਾਸਤੇ ਕਦੇ ਅੰਨ੍ਹਾ, ਕਦੇ ਬੋਲਾ, ਕਦੇ ਗੂੰਗਾ ਬਣ ਕੇ ਵੇਖ ਲਿਆ। ਕਦੇ ਅੰਦਾਜ਼ ਤੇ ਕਦੇ ਨਜ਼ਰ ਅੰਦਾਜ਼ ਦੋਨੋਂ ਬਣ ਕੇ ਵੇਖ ਲਿਆ। ਪਰ ਫੇਰ ਵੀ ਅੱਜ ਮੇਰਾ ਪਰਿਵਾਰ ਮੇਰੇ ਹੱਥੋਂ ਨਿਕਲ ਗਿਆ। ਪਰ ਫੇਰ ਵੀ ਅੱਜ ਮੇਰਾ ਪਰਿਵਾਰ ਮੇਰੇ ਹੱਥੋਂ ਨਿਕਲ ਗਿਆ।